ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ, ਸਭ ਪਿਆਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਵਿੱਚ ਮਾੜੇ ਬੰਦੇ ਵੀ ਹਨ, ਚੰਗੇ ਬੰਦੇ ਵੀ ਹਨ। ਮਾੜਿਆਂ ਬੰਦਿਆਂ ਦਾ ਜ਼ਿਕਰ ਵੀ ਗੁਰਬਾਣੀ ਦੇ ਵਿੱਚ ਮਿਲਦਾ ਅਤੇ ਉਹਨਾਂ ਨੂੰ ਵੀ ਮਹਾਰਾਜ ਨੇ ਸਿੱਧੇ ਰਸਤੇ ਪਾਇਆ। ਗੁਰੂ ਨਾਨਕ ਪਾਤਸ਼ਾਹ ਦਾ ਇੱਕ ਮਹਾਨ ਸ਼ਲੋਕ ਹੈ, ਜਿਹੜਾ ਸੂਹੀ ਰਾਗ ਦੇ ਵਿੱਚ ਪੰਨਾ 790 ਤੇ ਗੁਰੂ ਪਾਤਸ਼ਾਹ ਫਰਮਾਉਂਦੇ ਆ ਕਿ ਚੋਰਾਂ ਜਾਰਾਂ ਰੰਡੀਆਂ ਕੁੱਟਣੀਆਂ ਦੀਬਾਣ। ਸੰਸਾਰ ਦੇ ਵਿੱਚ ਚੋਰੀ ਕਰਨ ਵਾਲੇ ਚੋਰ ਆ, ਦੁਰਾਚਾਰ ਫੈਲਾਉਣ ਵਾਲੇ ਜਾਰ ਲੋਕ ਆ, ਤੇ ਦੁਰਾਚਾਰ ਫੈਲਾਉਣ ਵਾਲੇ ਸੰਸਾਰ ਦੇ ਵਿੱਚ ਵੇਸਵਾਵਾਂ ਆ, ਤੇ ਇਸੇ ਤਰ੍ਹਾਂ ਦੁਰਾਚਾਰ ਫੈਲਾਉਣ ਵਾਲੇ ਕੁੱਟਣੀਆਂ ਆ, ਭਾਵ ਦਲੀਆਂ ਆ। ਇਹ ਲੋਕ ਜਿਹੜੇ ਆ, ਇਹ ਸਮਾਜ ਦੇ ਵਿੱਚ ਸਮਾਜ ਨੂੰ ਭੈੜਾ ਕਰਦੇ ਆ, ਸਮਾਜ ਦੀ ਚਾਲ ਨੂੰ ਵਿਗਾੜਦੇ ਆ। ਤੇ ਮਹਾਰਾਜ ਕਹਿੰਦੇ ਆ ਵੀ ਬੇਦੀਨਾਂ ਕੀ ਦੋਸਤੀ ਬੇਦੀਨਾਂ ਕਾ ਖਾਣ। ਇਹ ਅਧਰਮੀ ਲੋਕ ਆ, ਇਹ ਮਾੜੇ ਲੋਕ ਆ, ਇਸ ਕਿਸਮ ਦੇ ਕੰਮ ਕਰਨ ਵਾਲੇ। ਇਹ ਇਹਨਾਂ ਦਾ ਖਾਣ ਪੀਣ, ਇਹਨਾਂ ਦਾ ਦੀਵਾਨ ਜਿੱਥੇ ਬੈਠਦੇ ਆ, ਇਹਨਾਂ ਦਾ ਬਹਿਣਾ ਉੱਠਣਾ, ਇਹਨਾਂ ਦਾ ਖਾਣਾ ਪੀਣਾ, ਇਹ ਇੱਕੋ ਹੀ ਥਾਂ ਆ, ਇਹਨਾਂ ਦਾ ਸਾਂਝਾ ਆ।
ਸਿਫਤੀ ਸਾਰ ਨਾ ਜਾਣਨੀ, ਸਦਾ ਵਸੇ ਸ਼ੈਤਾਨ। ਇਹ ਪਰਮਾਤਮਾ ਦੀ ਸਿਫਤ ਸਲਾਹ, ਪਰਮਾਤਮਾ ਦਾ ਨਾਮ ਜਪਣਾ, ਉਹਦੀ ਭਗਤੀ ਜਿਹੜੀ ਆ, ਉਹਦੀ ਇਹਨਾਂ ਨੂੰ ਕੋਈ ਸੂਝ ਨਹੀਂ। ਤੇ ਇਹ ਸਦਾ ਹੀ ਇਹਨਾਂ ਦੇ ਮਨ ਦੇ ਵਿੱਚ ਸ਼ੈਤਾਨ ਵਸਦਾ, ਸਦਾ ਹੀ ਮਨ ਇਹਨਾਂ ਦਾ ਮਾੜੇ ਕੰਮਾਂ ਵੱਲ ਨੂੰ ਸੋਚਦਾ। ਗਧੋ ਚੰਦਨ ਖੌਲੀਐ, ਭੀ ਸਾਹੂ ਸਿਉ ਪਾਣ। ਹੁਣ ਗਧਾ ਇੱਕ ਐਸਾ ਜਾਨਵਰ ਆ, ਜੇ ਇਹਨੂੰ ਤੁਸੀਂ ਚੰਦਨ ਦੇ ਨਾਲ ਵੀ, ਚੰਦਨ ਵੀ ਇਹਦੇ ਮਲਦੇ ਹੋ ਸਰੀਰ ਦੇ ਉੱਤੇ, ਤਾਂ ਕਿ ਇਹਦੇ ਵਿੱਚੋਂ ਸਰੀਰ ਚੋਂ ਖੁਸ਼ਬੂ ਆਵੇ, ਪਰ ਮੁੜ ਕੇ ਫੇਰ ਇਹ ਸੁਆਹ ਦੇ ਵਿੱਚ ਲਿਟਦਾ, ਕਿਉਂਕਿ ਇਹ ਗਧੇ ਦਾ ਸੁਭਾਅ ਆ। ਹੁਣ ਜਿੰਨਾ ਮਰਜ਼ੀ ਉਹਨੂੰ ਚੰਗਾ ਬਣਾਉਣ ਦੀ ਕੋਸ਼ਿਸ਼ ਕਰੋ, ਜਿੰਨਾ ਚਿਰ ਉਹਦਾ ਸੁਭਾਅ ਨਹੀਂ ਬਦਲਦਾ ਹੈ, ਉਨਾ ਚਿਰ ਉਹ ਰੂੜੀਆਂ 'ਤੇ ਹੀ ਉਸਨੇ ਲਿਟਣਾ। ਨਾਨਕ ਕੂੜੈ ਕੱਤੀਐ, ਕੂੜਾ ਤਣੀਐ ਤਾਣ। ਗੁਰੂ ਨਾਨਕ ਪਾਤਸ਼ਾਹ ਫਰਮਾਉਂਦੇ ਆ ਕਿ ਜੇ ਝੂਠ ਦਾ ਸੂਤਰ ਕੱਤੀਏ ਅਸੀਂ, ਤਾਂ ਫਿਰ ਕੀ ਹੁੰਦਾ? ਫਿਰ ਝੂਠ ਦਾ ਹੀ ਤਾਣਾ ਤਣਿਆ ਜਾਂਦਾ। ਜੇ ਝੂਠ ਦਾ ਸੂਤਰ ਹੋਊਗਾ ਤਾਂ ਝੂਠ ਦਾ ਹੀ ਤਾਣਾ ਹੋਊਗਾ। ਕੂੜਾ ਕੱਪੜ ਕੱਛੀਐ, ਕੂੜਾ ਪਹਿਨਣ ਮਾਣ। ਝੂਠ ਦਾ ਹੀ ਫਿਰ ਕੱਪੜਾ ਜਿਹੜਾ ਆ ਉਹ ਮਿਣਿਆ ਜਾਊ। ਝੂਠ ਦਾ ਕੱਪੜਾ ਮਿਣ ਕੇ ਤੇ ਫਿਰ ਝੂਠ ਦੇ ਹੀ ਕੱਪੜੇ ਬੰਦਾ ਪਹਿਨੂਗਾ।
ਤੇ ਇਸ ਤਰ੍ਹਾਂ ਝੂਠ ਦੇ ਕੱਪੜੇ ਪਹਿਨ ਕੇ ਉਸਨੂੰ ਸਮਾਜ ਦੇ ਵਿੱਚੋਂ ਫਿਰ ਝੂਠੀ ਵਡਿਆਈ ਮਿਲਦੀ। ਸੋ ਇਹਨਾਂ ਸਮਾਜ ਦੇ ਵਿੱਚ ਇਹ ਮਾੜੇ ਕੰਮ ਫੈਲਾਉਣ ਵਾਲੇ ਲੋਕਾਂ ਪ੍ਰਤੀ ਇੱਕ ਅਸੀਂ ਗੁਰੂ ਨਾਨਕ ਗੁਰੂ ਅਮਰਦਾਸ ਜੀ ਮਹਾਰਾਜ ਦਾ ਫਰਮਾਨ ਆ। ਤੇ ਉਹ ਤੋਂ ਪਹਿਲਾਂ ਕਿ ਭਗਤ ਕਬੀਰ ਜੀ ਦਾ ਅਸੀਂ ਇੱਕ ਸ਼ਬਦ ਲੈਂਦੇ ਹਾਂ ਜਿਹੜਾ ਰਾਗ ਗੌਂਡ ਦੇ ਵਿੱਚ ਪੰਨਾ 872 ਦੇ ਉੱਤੇ ਦਰਜ। ਭਗਤ ਜੀ ਫਰਮਾਉਂਦੇ ਆ, ਇਸ ਦੀ ਰਹਾਉ ਵਾਲੀ ਪੰਕਤੀ ਜਿਹੜਾ ਕਿ ਇਸ ਦਾ ਸ਼ਬਦ ਦਾ ਕੇਂਦਰੀ ਭਾਵ ਹੁੰਦਾ, ਉਹ ਹੈ ਕੂਟਨ ਕਿਸੈ ਕਹੋ ਸੰਸਾਰਾ। ਇਹ ਸੰਸਾਰ ਦੇ ਲੋਕੋ, ਤੁਸੀਂ ਕੂਟਨ ਕਿਹਨੂੰ ਕਹਿੰਦੇ ਆ? ਤੁਸੀਂ ਕੂਟਨ ਨੂੰ ਸਮਾਜ ਦੇ ਵਿੱਚ ਦੱਲਾ ਕਹਿੰਦੇ ਆ। ਸਗਲ ਬੋਗਲਨ ਕੇ ਮਾਹੇ ਵਿਚਾਰ। ਜੋ ਤੁਸੀਂ ਬੋਲਦੇ ਆ ਉਸ ਸ਼ਬਦ ਦੇ ਵਿੱਚ ਹੀ ਉਹਦੇ ਵੱਖੋ ਵੱਖਰੇ ਅਰਥ ਜਿਹੜੇ ਆ ਉਹ ਬਣ ਜਾਂਦੇ। ਤੇ ਭਗਤ ਜੀ ਦੱਸਦੇ ਆ ਵੀ ਜੇ ਉਹ ਦੱਲਾ ਜਾਂ ਕੂਟਨ ਜਿਹੜਾ ਆ ਉਹ ਕੂਟਨ ਸੋਏ ਜੋ ਮਨ ਕੋ ਕੂਟੈ, ਜੇ ਉਹ ਕੂਟਨ, ਉਹ ਦੱਲਾ ਜਿਹੜਾ ਆਪਣੇ ਮਨ ਨੂੰ ਕੁੱਟੇ, ਮਨ ਨੂੰ ਉਹ ਸਮਝਾਵੇ, ਮਨ ਦੇ ਉੱਤੇ ਪਹਿਰਾ ਦੇਵੇ। ਮਨ ਕੂਟੈ ਤੋ ਜਮ ਤੇ ਛੂਟੈ। ਜੇ ਉਹ ਮਨ ਨੂੰ ਕੰਟਰੋਲ ਕਰੇ, ਮਨ ਨੂੰ ਕੁੱਟੇ ਉਹ, ਤਾਂ ਫਿਰ ਕੀ ਹੁੰਦਾ ਬਈ ਉਹ ਜੰਮ ਤੋਂ ਛੁੱਟ ਜਾਵੇਗਾ, ਉਹਨੂੰ ਆਤਮਿਕ ਮੌਤ ਨਾ ਆਊਗੀ। ਉਹ ਕੰਟਰੋਲ ਕਰਕੇ ਆਪਣੇ ਮਨ ਨੂੰ ਸਤਵਾਦੀ ਬਣ ਸਕਦਾ। ਕੁੱਟ ਕੁੱਟ ਮਨ ਕਸਵੱਟੀ ਲਾਵੈ।
ਉਹ ਆਪਣੇ ਮਨ ਨੂੰ ਕੁੱਟ-ਕੁੱਟ ਕੇ ਉਹ ਰੱਬ ਦੀ ਯਾਦ ਵਿੱਚ ਜੇ ਜੋੜੇ ਤਾਂ ਉਹ ਬੰਦਾ ਜਿਹੜਾ ਆ ਉਹ ਆਪਣੇ ਮਨ ਨੂੰ ਵਾਰ-ਵਾਰ ਪਰਖੇ, ਮੁੜ-ਮੁੜ ਪਰਖ ਕੇ ਉਹਨੂੰ ਸਿੱਧੇ ਰਸਤੇ ਤੇ ਪਾਵੇ। ਸੋ ਕੂਟਨ ਮੁਕਤ ਬਹੁ ਪਾਵੈ। ਉਹ ਕੂਟਨ, ਉਹ ਦੱਲਾ ਫਿਰ ਮੁਕਤੀ ਪ੍ਰਾਪਤ ਕਰ ਲੈਂਦਾ। ਉਹ ਮੁਕਤੀ ਪ੍ਰਾਪਤ ਕਰ ਸਕਦਾ ਜੇ ਉਹ ਇਸ ਤਰੀਕੇ ਨਾਲ ਆਪਣੇ ਮਨ ਨੂੰ ਪ੍ਰਬੁੱਧ, ਮਨ ਨੂੰ ਸਿੱਧੇ ਰਸਤੇ ਤੇ ਲਿਆਵੇ। ਹੁਣ ਇਸ ਮੁਕਤੀ ਨੂੰ ਪ੍ਰਾਪਤ ਕਰਨ ਲਈ ਰਿਸ਼ੀ ਮੁਨੀ ਜੰਗਲਾਂ ਦੇ ਵਿੱਚ ਜਾਂਦੇ ਆ, ਪਰ ਜੇ ਉਹ ਮਨ ਨੂੰ ਪ੍ਰਬੁੱਧ ਲੈਂਦਾ ਐਸਾ ਭੈੜਾ ਮਨੁੱਖ ਵੀ, ਤੇ ਇਸ ਤਰੀਕੇ ਨਾਲ ਉਹ ਮਨ ਨੂੰ ਕੰਟਰੋਲ ਕਰਦਾ ਆ, ਤਾਂ ਉਹਨੂੰ ਮੁਕਤੀ ਪ੍ਰਾਪਤ ਹੋ ਜਾਂਦੀ ਆ, ਵਿਕਾਰਾਂ ਤੋਂ ਮੁਕਤ ਹੋ ਜਾਂਦਾ, ਮਾਇਆ ਦੇ ਮੋਹ ਤੋਂ ਮੁਕਤ ਹੋ ਜਾਂਦਾ। ਉਹ ਮਨੁੱਖ ਜਿਹੜਾ ਆ ਉਹ ਆਵਾਗਮਨ ਦੇ ਚੱਕਰ ਵਿੱਚੋਂ ਵੀ ਮੁਕਤ ਹੋ ਜਾਂਦਾ। ਤੇ ਭਗਤ ਜੀ ਹੋਰ ਗਾਂਹ ਦੱਸਦੇ ਆ ਕਿ ਨਾਚਨ ਸੋਏ ਜੋ ਮਨ ਸਿਉ ਨਾਚੈ। ਹੁਣ ਦੁਨੀਆ ਦੇ ਲੋਕ ਜਿਹੜੇ ਨੱਚਣ ਵਾਲਿਆਂ ਲੋਕਾਂ ਨੂੰ ਉਹ ਨਚਾਰ ਕਹਿੰਦੇ ਆ ਜਾਂ ਉਹਨਾਂ ਨੂੰ ਕੰਜਰ ਕਹਿੰਦੇ ਆ। ਤੇ ਭਗਤ ਜੀ ਦੱਸਦੇ ਆ ਵੀ ਜੇ ਉਹ ਆਪਣੇ ਮਨ ਨੂੰ ਗੁਰੂ ਦੇ ਹੁਕਮਾਂ ਦੇ ਵਿੱਚ ਨਚਾਵੇ ਤਾਂ ਉਹ ਨਚਾਰ ਜਿਹੜਾ ਆ ਉਹ ਚੰਗਾ ਬੰਦਾ ਬਣ ਸਕਦਾ। ਗੁਰੂ ਅਮਰਦਾਸ ਜੀ ਦਾ ਇੱਕ ਗੁਜਰੀ ਰਾਗ ਦੇ ਵਿੱਚ ਫਰਮਾਨ ਆ, ਜਿਹੜਾ ਪੰਨਾ 506 ਦੇ ਉੱਤੇ ਦਰਜ ਹੈ। ਗੁਰੂ ਪਾਤਸ਼ਾਹ ਫਰਮਾਉਂਦੇ ਆ ਕਿ ਨਾਚ ਰੇ ਮਨ ਗੁਰ ਕੇ ਆਗੈ।
ਹੇ ਮੇਰੇ ਮਨਾ, ਤੂੰ ਗੁਰੂ ਦੇ ਸਨਮੁਖ ਨੱਚ, ਗੁਰੂ ਦੇ ਹੁਕਮਾਂ ਦੇ ਉੱਤੇ ਆਪਣੇ ਜੀਵਨ ਨੂੰ ਤੋਰ, ਗੁਰੂ ਦੇ ਹੁਕਮਾਂ ਤੇ ਨੱਚ। ਜੋ ਪੂਰਾ ਗੁਰੂ ਤੈਨੂੰ ਗੁਰਬਾਣੀ ਦੇ ਵਿੱਚ ਹੁਕਮ ਦਿੰਦਾ ਆ, ਉਹਨਾਂ ਹੁਕਮਾਂ ਨੂੰ ਕਮਾ, ਤਾਂ ਤੂੰ ਵਧੀਆ ਨਚਾਰ ਬਣ ਸਕਦਾ। ਗੁਰ ਕੈ ਭਾਣੇ ਨਾਚੇ ਤਾਂ ਸੁਖ ਪਾਵੈ, ਅੰਤ ਜਮ ਭਉ ਭਾਗੈ। ਜੇ ਤੂੰ ਗੁਰੂ ਦੇ ਭਾਣੇ ਦੇ ਵਿੱਚ ਨੱਚੇਗਾ, ਗੁਰੂ ਦੇ ਹੁਕਮ ਦੇ ਵਿੱਚ ਤੂੰ ਆਪਣੇ ਮਨ ਨੂੰ ਨਚਾਊਂਗਾ, ਤਾਂ ਤੈਨੂੰ ਸੁੱਖ ਪ੍ਰਾਪਤ ਹੋਵੇਗਾ। ਜਿੱਥੇ ਤੈਨੂੰ ਆਤਮਿਕ ਸੁੱਖ ਪ੍ਰਾਪਤ ਹੋਵੇਗਾ, ਉੱਥੇ ਤੈਨੂੰ ਜਿਹੜਾ ਜੰਮ ਦਾ ਡਰ ਆ ਅੰਤ ਵੇਲੇ, ਤੇ ਉਹ ਵੀ ਤੇਰਾ ਜਿਹੜਾ ਆ ਉਹ ਖਤਮ ਹੋ ਜਾਵੇ। ਆਪ ਨਚਾਏ ਸੋ ਭਗਤ ਕਹੀਐ, ਆਪਣਾ ਪਿਆਰ ਆਪ ਲਾਏ। ਉਹ ਪਰਮਾਤਮਾ ਜੀਵ ਨੂੰ ਆਪਣੇ ਹੁਕਮ ਦੇ ਵਿੱਚ ਆਪ ਹੀ ਉਹਦੇ ਕੋਲੋਂ ਨਚਾਉਂਦਾ ਹੈ, ਆਪਣੇ ਕੰਮਾਂ ਦੇ, ਆਪਣੇ ਹੁਕਮਾਂ ਦੇ ਵਿੱਚ, ਤੇ ਆਪਣਾ ਪਿਆਰ ਵੀ ਉਹਨੂੰ ਆਪ ਹੀ ਇਹਨਾਂ ਚੀਜ਼ਾਂ ਦਾ ਉਹ ਲਾਉਂਦਾ ਆ। ਤੇ ਜਿਸ ਮਨੁੱਖ ਨੂੰ ਇਹ ਪਿਆਰ ਲੱਗ ਜਾਂਦਾ ਅਤੇ ਪਰਮਾਤਮਾ ਜਿਹੜਾ ਮਿਹਰ ਕਰਕੇ ਉਹਨੂੰ ਆਪਣੇ ਹੁਕਮ ਦੇ ਵਿੱਚ ਨਚਾਉਂਦਾ ਆ, ਉਹ ਮਨੁੱਖ ਜਿਹੜਾ ਆ ਉਹ ਅਸਲੀ ਭਗਤ ਬਣ ਜਾਂਦਾ। ਝੂਠ ਨਾ ਪਤੀਐ ਪਰਚੈ ਸਾਚੈ। ਰੱਬ ਜਿਹੜਾ ਆ ਉਹ ਝੂਠ ਵਿੱਚ ਨਹੀਂ ਪਤੀਜਦਾ, ਉਹਨੂੰ ਰੱਬ ਨੂੰ ਝੂਠ ਨਾਲ ਪਰਚਾਇਆ ਨਹੀਂ ਜਾ ਸਕਦਾ। ਜੇ ਉਹ ਪਤੀਜਦਾ ਆ ਤਾਂ ਉਹ ਸੱਚ ਦੇ ਵਿੱਚ ਪਤੀਜਦਾ। ਸੋ ਇਸ ਕਰਕੇ ਸੱਚ ਦੇ ਵਿੱਚ ਆਪਣੇ ਜੀਵਨ ਨੂੰ ਤੋਰਨਾ ਚਾਹੀਦਾ, ਪਰਮਾਤਮਾ ਦੀ ਰਜ਼ਾ ਵਿੱਚ ਆਪਣੇ ਜੀਵਨ ਨੂੰ ਤੋਰਨਾ ਚਾਹੀਦਾ। ਇਸ ਮਨ ਆਗੇ ਪੂਰੈ ਤਾਲ।
ਇਸ ਮਨ ਨੂੰ ਪਰਮਾਤਮਾ ਦੀ, ਗੁਰੂ ਦੀ ਭਗਤੀ ਦੇ ਵਿੱਚ ਮਸਤ ਕਰਨ ਵਾਸਤੇ ਉਹਨੂੰ ਭਗਤੀ ਨਾਲ ਜੁੜਨਾ ਚਾਹੀਦਾ। ਇਸ ਨਾਚਨ ਕੇ ਮਨ ਰਖਵਾਲ। ਫਿਰ ਐਸਾ ਜਿਹੜਾ ਨਚਾਰ ਆ, ਉਹਦੇ ਮਨ ਦੀ ਰਖਵਾਲੀ ਫਿਰ ਪਰਮਾਤਮਾ ਆਪ ਕਰਦਾ ਹੈ। ਆਪ ਵਾਹਿਗੁਰੂ ਉਹਦੇ ਮਨ ਦੀ ਰੱਖਿਆ ਕਰਦਾ। ਬਾਜ਼ਾਰੀ ਸੋ ਜੋ ਬਜ਼ਾਰੇ ਸੋਧੈ। ਹੁਣ ਬਾਜ਼ਾਰੀ ਨੂੰ ਲੋਕ ਜਿਹੜੇ ਆ ਉਹ ਵੇਸਵਾ ਕਹਿੰਦੇ ਆ, ਤੇ ਵੇਸਵਾ ਜੇ ਆਪਣੇ ਉਹ ਬਾਜ਼ਾਰੀ ਜਿਹੜੀ ਆ ਆਪਣੇ ਸਰੀਰ ਰੂਪੀ ਬਾਜ਼ਾਰ ਨੂੰ ਜੇ ਉਹ ਇਹਦੀ ਪੜਤਾਲ ਕਰੇ, ਇਹਨੂੰ ਸੋਧੇ, ਇਹਨੂੰ ਠੀਕ ਕਰੇ, ਜਾਣੀ ਕਹਿਣ ਦਾ ਮਤਲਬ ਇਹ ਆ ਵੀ ਉਹ ਜਿਹੜੇ ਇਸ ਸਰੀਰ ਦੇ ਗਿਆਨ ਇੰਦਰੇ ਆ, ਕਰਮ ਇੰਦਰੇ ਆ, ਇਹਨਾਂ ਗਿਆਨ ਅਤੇ ਕਰਮ ਇੰਦਰਿਆਂ ਨੂੰ ਆਪਣੇ ਵੱਸ ਵਿੱਚ ਕਰਕੇ ਇਹਨਾਂ ਨੂੰ ਠੀਕ ਰਸਤੇ ਤੇ ਪਾਵੇ। ਜਿਸ ਤਰ੍ਹਾਂ ਸੁਖਮਨੀ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਜੀ ਫਰਮਾਉਂਦੇ ਆ ਕਿ ਪਰਤ੍ਰੈ ਰੂਪ ਨਾ ਪੇਖੈ ਨੇਤਰ। ਹੁਣ ਅੱਖਾਂ ਜਿਹੜੀਆਂ ਆ ਇਹ ਪਰਾਏ ਰੂਪ ਨੂੰ ਨਾ ਤੱਕਣ, ਤੇ ਕਰਨ ਨਾ ਸੁਣੇ ਕਾਹੂ ਕੀ ਨਿੰਦਾ। ਤੇ ਕੰਨ ਜਿਹੜੇ ਆ ਉਹ ਪਰਾਈ ਨਿੰਦਿਆ ਨਾ ਸੁਣਨ, ਤੇ ਮਿਥਿਆ ਨਾਹੀ ਰਸਨਾ ਪਰਸ। ਤੇ ਜੀਭ ਜਿਹੜੀ ਆ ਇਹ ਝੂਠ ਬੋਲਣਾ ਛੱਡ ਦੇਵੇ। ਹੁਣ ਇਸੇ ਤਰ੍ਹਾਂ ਜਿਹੜੇ ਹੱਥ ਆ ਉਹ ਮਾੜੇ ਕੰਮਾਂ ਤੋਂ ਹਟ ਜਾਣ, ਪੈਰ ਜਿਹੜੇ ਆ ਮਾੜੇ ਪਾਸੇ ਜਾਣ ਤੋਂ ਰੁਕ ਜਾਣ। ਸੋ ਆਪਣੇ ਜਿਹੜੇ ਗਿਆਨ ਇੰਦਰ ਤੇ ਕਰਮ ਇੰਦਰੇ ਆ, ਜੇ ਇਹਨਾਂ ਨੂੰ ਸੋਧਿਆ ਜਾਵੇ ਤਾਂ ਮਨੁੱਖ ਜਿਹੜਾ ਆ ਉਹ ਚੰਗਾ ਬਣ ਸਕਦਾ, ਚੰਗੇ ਪਾਸੇ ਲੱਗ ਸਕਦਾ। ਪਾਂਚ ਪਲੀਤੈ ਕੋ ਪ੍ਰਬੁੱਧੈ।
ਜਿਹੜੇ ਪੰਜ ਗਿਆਨ ਇੰਦਰੇ ਆ, ਜਿਹੜੇ ਪਲੀਤ ਹੋਏ ਆ ਐਸਿਆਂ ਕੰਮਾਂ ਦੇ ਨਾਲ, ਜੇ ਉਹ ਇਹਨਾਂ ਨੂੰ ਇਹਨਾਂ ਕੰਮਾਂ ਤੋਂ ਉਠਾ ਕੇ, ਇਹਨਾਂ ਕੰਮਾਂ ਨੂੰ ਤੋਂ ਉਠਾ ਕੇ ਸਿੱਧੇ ਕੰਮਾਂ ਦੇ ਵਿੱਚ ਲਾਵੇ, ਤਾਂ ਮਹਾਰਾਜ ਕਹਿੰਦੇ ਆ, ਸੋ ਬਾਜ਼ਾਰੀ ਹਮ ਗੁਰ ਨਾਉ ਨਾਇਕ ਕੀ ਭਗਤ ਪਛਾਨੈ। ਤੇ ਉਹ ਜਿਹੜਾ ਬਾਜ਼ਾਰੀ ਆ, ਜੇ ਉਹ ਨੌ ਖੰਡਾਂ ਦੇ ਮਾਲਕ ਅਕਾਲ ਪੁਰਖ ਦੀ ਭਗਤੀ ਨਾਲ ਆਪਣੀ ਜਾਣ ਪਛਾਣ ਬਣਾਵੇ, ਰੱਬ ਦੀ ਭਗਤੀ ਦੇ ਵਿੱਚ ਜੁੜੇ, ਤਾਂ ਉਹ ਜਿਹੜਾ ਬਾਜ਼ਾਰੀ ਆ, ਉਹ ਵੇਸਵਾ ਜਿਹੜੀ ਆ, ਉਹ ਸੋ ਬਾਜ਼ਾਰੀ ਹਮ ਗੁਰ ਮਾਨੇ। ਉਸ ਵੇਸਵਾ ਨੂੰ, ਉਸ ਬਾਜ਼ਾਰੀ ਨੂੰ ਅਸੀਂ ਆਪਣਾ ਗੁਰੂ ਮੰਨ ਲਵਾਂਗੇ, ਉਹ ਇੱਕ ਸ੍ਰੇਸ਼ਟ ਮਨੁੱਖ ਬਣ ਜਾਊਗਾ। ਤਸਕਰ ਸੋਏ ਜੇ ਤਾਤ ਨਾ ਕਰੈ। ਹੁਣ ਤਸਕਰ ਨੂੰ ਲੋਕੀ ਚੋਰ ਕਹਿੰਦੇ ਆ, ਸਮਾਜ ਦੇ ਵਿੱਚ ਉਹਨੂੰ ਭੈੜਾ ਮੰਨਿਆ ਜਾਂਦਾ। ਤੇ ਮਹਾਰਾਜ ਕਹਿੰਦੇ ਆ ਵੀ ਜੇ ਚੋਰ ਜਿਹੜਾ ਆ, ਤਸਕਰ ਜਿਹੜਾ ਆ, ਇਹ ਤਾਤ ਨਹੀਂ ਕਰਦਾ, ਭਾਵ ਇਹ ਜੋ ਇਹਦੇ ਮਨ ਦੇ ਵਿੱਚ ਹੋਰਨਾਂ ਪ੍ਰਤੀ ਈਰਖਾ ਆ, ਸਾੜਾ ਆ, ਜੇ ਉਹ ਇਸ ਈਰਖਾ ਤੇ ਸਾੜੇ ਨੂੰ ਉਹ ਮਨੁੱਖ ਜਿਹੜਾ ਆ ਉਹ ਚੋਰੀ ਕਰਕੇ ਦਿਖਾਲੇ, ਇਹ ਕੰਮ ਕਰੇ, ਜੇ ਚੋਰੀ ਕਰਨੀ ਆ ਬਾਹਰਲੀਆਂ ਲੋਕਾਂ ਦੀਆਂ ਚੀਜ਼ਾਂ ਚੱਕਣ ਨਾਲੋਂ, ਹੋਰ ਕੁਛ ਕਰਨ ਨਾਲੋਂ, ਤੇ ਜਿਹੜੇ ਉਹਦੇ ਮਨ ਦੇ ਵਿੱਚ ਈਰਖਾ ਤੇ ਸਾੜਾ ਆ, ਜੇ ਉਹਨੂੰ ਚੋਰੀ ਕਰੇ, ਤਾਤ ਨੂੰ ਚੋਰੀ ਕਰੇ, ਇੰਦਰੀ ਕੈ ਜਤਨ ਨਾਮ ਉਚਰੈ। ਜੇ ਆਪਣੇ ਇੰਦਰੀਆਂ ਨੂੰ ਕਾਬੂ ਕਰਕੇ ਉਹ ਇਹਨਾਂ ਨੂੰ ਨਾਮ ਜਪਣ ਦੇ ਵਿੱਚ ਇਹਨਾਂ ਦੀ ਸਹਾਇਤਾ ਲਵੇ, ਇਹਨਾਂ ਤੋਂ ਮਿਹਨਤ ਕਰਾਵੇ, ਤਾਂ ਭਗਤ ਕਬੀਰ ਜੀ ਕਹਿੰਦੇ ਆ, ਕਹੁ ਕਬੀਰ ਹਮ ਐਸੇ ਲਖਨ। ਉਹ ਜਿਹੜਾ ਚੋਰ ਜਿਹੜਾ ਆ, ਉਹ ਇੱਕ ਸੋਹਣਾ ਉਹ ਅਸਲੀ ਚੋਰ ਬਣ ਸਕਦਾ, ਜਿਹੜਾ ਭਗਤ ਜੀ ਕਹਿੰਦੇ ਆ ਉਹਨਾਂ ਦੀ ਨਜ਼ਰਾਂ ਦੇ ਵਿੱਚ ਜੇ ਉਹ ਆਪਣੇ ਮਨ ਦੇ ਵਿੱਚੋਂ ਈਰਖਾ, ਦਵੈਸ਼, ਸਾੜਾ ਜਿਹੜਾ ਆ ਉਹਨੂੰ ਉਹ ਚੋਰੀ ਕਰੇ ਉਹਨੂੰ, ਤਾਂ ਉਹ ਇੱਕ ਅਸਲੀ ਚੋਰ ਬਣ ਸਕਦਾ। ਤੇ ਕਹੁ ਕਬੀਰ ਹਮ ਐਸੇ ਲਖਨ, ਕਬੀਰ ਸਾਹਿਬ ਕਹਿੰਦੇ ਆ ਜੇ ਉਹ ਵਾਹਿਗੁਰੂ ਦੀ ਕਿਰਪਾ ਨਾਲ ਐਸੇ ਗੁਣ ਜਿਹੜੇ ਆ ਉਹ ਧਾਰਨ ਕਰ ਲਵੇ ਉਹ ਚੋਰ, ਧੰਨ ਗੁਰਦੇਵ ਅਤ ਰੂਪ ਵਿਚਖਨ। ਉਹ ਪ੍ਰਕਾਸ਼ ਰੂਪ ਗੁਰੂ ਧੰਨ ਆ ਤੇ ਉਹ ਸੁੰਦਰ ਆ, ਉਹ ਸਿਆਣਾ ਆ। ਸੋ ਇਸ ਤਰੀਕੇ ਨਾਲ ਜਿਹੜੇ ਸਮਾਜ ਦੇ ਵਿੱਚ ਜਿਤਨੇ ਵੀ ਅਸੀਂ ਸਮਾਜ ਦਾ ਮਾੜਾ ਅਨਸਰ ਵੇਖਦੇ ਹਾਂ, ਉਹਨਾਂ ਨੂੰ ਸਿੱਧੇ ਰਸਤੇ 'ਤੇ ਪਾਉਣ ਵਾਸਤੇ ਭਗਤ ਜੀ ਨੇ ਇਹ ਜੋ ਇੱਕ ਚੰਗਾ ਰਸਤਾ ਦੱਸਿਆ ਵੀ ਜੇ ਉਹ ਇਸ ਰਸਤੇ 'ਤੇ ਤੁਰਨ ਤਾਂ ਉਹ ਚੰਗੇ ਮਨੁੱਖ ਬਣ ਸਕਦੇ ਆ ਅਤੇ ਸਮਾਜ ਨੂੰ ਵੀ ਉਹਨਾਂ ਦਾ ਫਾਇਦਾ ਹੋ ਸਕਦਾ ਅਤੇ ਉਹ ਸਮਾਜ ਦਾ ਵੀ ਭਲਾ ਕਰ ਸਕਦੇ। ਸੋ ਇਹ ਜਿਹੜੀ ਚੀਜ਼ ਆ, ਇਹ ਸਮਾਜ ਦੇ ਵਿੱਚ ਧਾਰਨ ਕਰਨੀ, ਇਹਦਾ ਪ੍ਰਚਾਰ ਕਰਨਾ ਬਹੁਤ ਜ਼ਰੂਰੀ ਹੈ। ਗੁਰੂ ਨਾਨਕ ਦੇਵ ਜੀ ਨੇ ਵੀ ਜਿਹੜੇ ਨੀਚ ਕਰਮ ਕਰਦੇ ਸੀ, ਉਹਨਾਂ ਦੀ ਜਪੁਜੀ ਸਾਹਿਬ ਦੇ ਵਿੱਚ ਇੱਕ ਪੌੜੀ ਦੇ ਵਿੱਚ ਉਹਨਾਂ ਦਾ ਜ਼ਿਕਰ ਕੀਤਾ ਕਿ ਉਹ ਅਸੰਖ ਗਲ ਵੱਢ ਹੱਤਿਆ ਕਮਾਹੇ, ਅਸੰਖ ਪਾਪੀ ਪਾਪ ਕਰ ਜਾਹੇ, ਅਸੰਖ ਕੂੜਿਆਰ ਕੂੜੇ ਫਿਰਾਹੇ, ਅਸੰਖ ਮਲੇਛ ਮਲ ਭਖ ਖਾਹੇ, ਅਸੰਖ ਨਿੰਦਕ ਸਿਰ ਕਰੇ ਭਾਰ, ਨਾਨਕ ਨੀਚ ਕਹੇ ਵਿਚਾਰ, ਵਾਰਿਆ ਨਾ ਜਾਵਾ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਸੋ ਇਹ ਜਿਹੜੇ ਦੁਨੀਆ ਦੇ ਵਿੱਚ ਮਾੜੇ ਕਰਮ ਕਰਦੇ ਆ, ਨੀਚ ਕਰਮ ਕਰਦੇ ਆ, ਉਹ ਅਸਲ ਵਿੱਚ ਉਹਨਾਂ ਦੇ ਪਿਛਲੇ ਜਨਮਾਂ ਦੇ ਕਰਮਾਂ ਦੇ ਹਿਸਾਬ ਨਾਲ ਉਹਨਾਂ ਦਾ ਸੁਭਾਅ ਹੀ ਐਸਾ ਬਣਿਆ ਹੁੰਦਾ ਕਿ ਉਹ ਆਪਣੇ ਸੁਭਾਅ ਨੂੰ ਕਿਸੇ ਤਰ੍ਹਾਂ ਉਹ ਕਾਬੂ ਨਹੀਂ ਕਰ ਸਕਦੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰੋ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ, ਸਭ ਪਿਆਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।